ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੁਕਰ ਸੁਆਨ ਨਾਨਕ ਮਾਨੋ ਤਾਹਿ ਤਨ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੁਕਰ ਸੁਆਨ ਨਾਨਕ ਮਾਨੋ ਤਾਹਿ ਤਨ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੇ ਸਾਧ ਸੰਗਤ ਜੀ, ਬਹੁਤ ਹੀ ਸੁਭਾਗੇ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਮਿਲ ਬੈਠੇ ਹਾਂ। ਚੱਲ ਰਹੀ ਲੜੀਵਾਰ ਕਥਾ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕਾਂ ਦੀ, ਉਸ ਵਿਚਾਰ ਨੂੰ ਪ੍ਰਾਰੰਭ ਕਰਨ ਤੋਂ ਪਹਿਲਾਂ ਫਤਿਹ ਨਾਲ ਆਪਾਂ ਸਾਂਝ ਪਾ ਲਈਏ। ਦੋਨੇ ਹੱਥ ਜੋੜ ਕਰ ਬੜੇ ਹੀ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਸ਼ਲੋਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਉਹਨਾਂ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ 44 ਨੰਬਰ ਸ਼ਲੋਕ ਜਿਹੜਾ ਹੈ ਉਹ ਵਿਚਾਰਨ ਦਾ ਯਤਨ ਕਰਨਾ ਹੈ।
ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਵੀ ਏਕ ਭਗਤ ਭਗਵਾਨ, ਜੇ ਪ੍ਰਾਨੀ ਕੈ ਨਾਹਿ ਮਨ। ਸਾਹਿਬ ਜੀ ਕਹਿੰਦੇ ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦੀ ਭਗਤੀ ਨਹੀਂ ਹੈ, ਜਿਸ ਦੇ ਮਨ 'ਚ ਪਰਮਾਤਮਾ ਦਾ ਨਾਮ ਨਹੀਂ, ਪਰਮਾਤਮਾ ਦਾ ਸਿਮਰਨ ਨਹੀਂ, ਜੈਸੇ ਸੁਕਰ ਸੁਆਨ ਨਾਨਕ ਮਾਨੋ ਤਾਹਿ ਤਨ। ਕਹਿੰਦੇ ਉਸ ਸਰੀਰ ਨੂੰ ਅਜਿਹਾ ਸਮਝੋ ਜਿਵੇਂ ਸੂਕਰ ਦਾ ਸਰੀਰ ਤੇ ਸੁਆਨ ਦਾ ਸਰੀਰ ਹੈ। ਮਾਫ ਕਰਿਓ, ਸੂਕਰ ਦਾ ਭਾਵ ਹੈ ਸੂਰ, ਸੁਆਨ ਦਾ ਭਾਵ ਹੈ ਕੁੱਤਾ। ਜਿਨ੍ਹਾਂ ਦੇ ਜੀਵਨ 'ਚ ਨਾਮ ਨਹੀਂ, ਏਕ ਭਗਤ ਭਗਵਾਨ, ਭਗਤੀ ਭਗਵਾਨ ਦੀ ਭਗਤੀ, ਪਰਮਾਤਮਾ ਦੀ ਭਗਤੀ। ਜਹ ਪ੍ਰਾਨੀ ਕੈ ਨਾਹਿ ਮਨ, ਜਿਸ ਪ੍ਰਾਣੀ ਦੇ, ਜਿਸ ਮਨੁੱਖ ਦੇ ਮਨ ਵਿੱਚ ਨਹੀਂ ਹੈ, ਉਹਨਾਂ ਦਾ ਤਨ ਜਿਹੜਾ ਹੈ ਉਹ ਸੂਕਰ ਤੇ ਸੁਆਨ ਦੀ ਨਿਆਈ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਤਸਵੀਰ ਦੱਸੀ, ਜਿਨ੍ਹਾਂ ਕੋਲ ਨਾਮ ਨਹੀਂ ਹੈ ਉਹਨਾਂ ਦੀ ਤਸਵੀਰ ਦੱਸੀ ਹੈ। ਕੱਲ ਆਪਾਂ ਸ਼ਲੋਕ ਸਾਂਝਾ ਕੀਤਾ 43 ਨੰਬਰ, ਉਹਦੇ ਵਿੱਚ ਵੀ ਗੁਰੂ ਸਾਹਿਬ ਜੀ ਨੇ ਤਸਵੀਰ ਦਿਖਾਈ ਮਨੁੱਖ ਦੀ ਵੀ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਇੱਕ ਇਹ ਤਸਵੀਰ ਹੈ ਮਨੁੱਖ ਦੀ ਵੀ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਨਾਮ ਵਸ ਜਾਂਦਾ ਏ, ਪਰਮਾਤਮਾ ਦਾ ਨਾਮ ਧਰ ਕਰ ਜਾਂਦਾ ਹੈ, ਸਾਹਿਬ ਜੀ ਕਹਿੰਦੇ ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦੇ ਨੇ। ਹੁਣ ਸਾਹਿਬ ਜੀ ਨੇ ਦੂਜੀ ਤਸਵੀਰ ਦਿਖਾਈ ਵੀ ਇੱਕ ਉਹ ਤਸਵੀਰ ਹੈ ਵੀ ਜਿਨ੍ਹਾਂ ਦੇ ਮਨੁੱਖ ਦੇ ਮਨ ਵਿੱਚ ਨਾਮ ਨਹੀਂ ਵਸਦਾ, ਪਰਮਾਤਮਾ ਦਾ ਸਿਮਰਨ ਨਹੀਂ ਵਸਦਾ, ਸਾਹਿਬ ਜੀ ਕਹਿੰਦੇ ਉਹ ਸੂਕਰ ਤੇ ਸੁਆਨ ਦੀ ਨਿਆਈ ਹੈ। ਇੱਕ ਇਹ ਤਸਵੀਰ ਹੈ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਈ ਪੰਛੀ ਜਾਨਵਰਾਂ ਦੀ ਉਦਾਹਰਨ ਦੇ ਕੇ ਮਨੁੱਖ ਨੂੰ ਸਮਝਾਇਆ ਹੈ, ਕਈ ਉਦਾਹਰਨਾਂ ਦਿੱਤੀਆਂ ਨੇ। ਹੁਣ ਇੱਥੇ ਸਾਹਿਬ ਜੀ ਨੇ ਦੋ ਸ਼ਬਦ ਵਰਤੇ ਨੇ, ਇੱਕ ਸੂਕਰ ਤੇ ਸੁਆਨ। ਸੂਕਰ ਦਾ ਸੁਭਾਅ ਕੀ ਹੈ? ਉਹਦਾ ਸੁਭਾਅ ਹੈ ਗੰਦਗੀ ਵਿੱਚ ਰਹਿਣਾ, ਉਹਨੂੰ ਗੰਦਗੀ ਪਸੰਦ ਹੈ, ਚੰਗੀ ਲੱਗਦੀ ਉਹਨੂੰ। ਉਹ ਇਸ ਗੱਲ ਬਾਰੇ ਨਹੀਂ ਸੋਚਦਾ ਵੀ ਮੈਂ ਕੀ ਖਾਣਾ ਹੈ ਤੇ ਕੀ ਨਹੀਂ ਖਾਣਾ।
ਜਿਹੜਾ ਸੂਰ ਜਾਨਵਰ ਉਹ ਇਸ ਬਾਰੇ ਨਹੀਂ ਸੋਚਦਾ ਵੀ ਮੈਂ ਕੀ ਖਾਣਾ ਕੀ ਨਹੀਂ ਖਾਣਾ, ਜੋ ਵੀ ਉਹਦੇ ਮੁੱਖ ਸਾਹਮਣੇ ਆਏ ਉਹਨੇ ਖਾ ਲੈਣਾ, ਉਹਨੂੰ ਚੰਗਾ ਲੱਗਦਾ ਗੰਦਗੀ 'ਚ ਰਹਿਣਾ। ਇੱਕ ਸੁਆਨ ਹੈ, ਸੁਆਨ ਦਾ ਸੁਭਾਅ ਕੀ ਹੈ? ਇਹਨੂੰ ਕੁੱਕਰ ਵੀ ਆਖਿਆ ਗੁਰਬਾਣੀ ਦੇ ਅੰਦਰ। ਇਹਦਾ ਸੁਭਾਅ ਕੀ ਹੈ? ਇੱਕ ਇਹ ਭਟਕਦਾ ਦਰ ਦਰ ਤੇ, ਇੱਕ ਲੋਭੀ ਹੈ, ਲੋਭ ਬੜਾ ਇਹਦੇ ਅੰਦਰ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਮਨੁੱਖਾਂ ਦੇ ਅੰਦਰ ਲੋਭ ਵਸ ਜਾਂਦਾ ਹੈ ਨਾ, ਉਹ ਫਿਰ ਨਹੀਂ ਵੇਖਦੇ ਵੀ ਕਿਸ ਦਾ ਹੱਕ ਖਾਣਾ ਸੀ ਕਿਸ ਦਾ ਨਹੀਂ ਖਾਣਾ, ਉਹ ਭੱਖ ਅਭੱਖ ਨਹੀਂ ਦੇਖਦੇ। ਜਿਨ੍ਹਾਂ ਦੇ ਅੰਦਰ ਲੋਭ ਵਾਸਾ ਕਰ ਜਾਂਦਾ ਹੈ, ਜਿਹੜੇ ਲੋਭੀ ਬਣ ਜਾਂਦੇ ਨੇ। ਲੋਭੀ ਕਦੋਂ ਬਣਦਾ? ਜਦੋਂ ਨਾਮ ਤੋਂ ਟੁੱਟਦਾ। ਵਿਕਾਰ ਉਦੋਂ ਹੀ ਕਬਜ਼ਾ ਕਰਦੇ ਮਨ ਤੇ ਜਦੋਂ ਮਨੁੱਖ ਨਾਮ ਤੇ ਸਿਮਰਨ ਤੋਂ ਟੁੱਟਿਆ ਹੁੰਦਾ ਹੈ, ਗੁਰੂ ਦੇ ਸ਼ਬਦ ਤੋਂ ਟੁੱਟਿਆ ਹੁੰਦਾ ਹੈ। ਸਾਹਿਬ ਜੀ ਕਹਿੰਦੇ ਜਦੋਂ ਮਨੁੱਖ ਲੋਭੀ ਬਣ ਜਾਂਦਾ ਹੈ, ਉਦੋਂ ਫਿਰ ਕਿਸੇ ਦਾ ਹੱਕ ਖਾਣਾ ਹੈ ਜਾਂ ਨਹੀਂ ਖਾਣਾ, ਕਿਸੇ ਦੀ ਰੋਟੀ ਖੋਹਣੀ ਹੈ ਜਾਂ ਨਹੀਂ ਖੋਹਣੀ, ਇਸ ਬਾਰੇ ਨਹੀਂ ਸੋਚਦਾ। ਇਹ ਕੌਣ ਹੈ ਕੌਣ ਨਹੀਂ ਹੈ, ਨਹੀਂ ਸੋਚਦਾ। ਜਿਹਨੂੰ ਗੁਰੂ ਸਾਹਿਬ ਜੀ ਨੇ ਆਪਣੇ ਬਚਨਾਂ ਚ ਆਖਿਆ, ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਵੈਸੇ ਅੱਗੇ ਆਪਾਂ ਸ਼ਲੋਕ ਵਿਚਾਰਾਂਗੇ, ਗੁਰੂ ਸਾਹਿਬ ਨੇ ਸੁਆਨ ਦੀ ਤਾਰੀਫ ਵੀ ਕੀਤੀ ਹੋਈ ਹੈ, ਉਹਦਾ ਗੁਣ ਵੀ ਬਿਆਨ ਕੀਤਾ ਹੈ। ਕੁੱਤਾ ਜਿਹੜਾ ਹੁੰਦਾ ਹੈ ਨਾ, ਉਹ ਆਪਣੇ ਮਾਲਕ ਦਾ ਬੜਾ ਵਫਾਦਾਰ ਹੈ, ਪਰ ਜਦੋਂ ਹਲਕਾ ਹੋ ਜਾਂਦਾ ਹੈ ਨਾ, ਹਰਕਾ ਜਾਂਦਾ ਹੈ, ਫਿਰ ਉਹ ਆਪਣੇ ਮਾਲਕ ਨੂੰ ਵੀ ਨਹੀਂ ਬਖਸ਼ਦਾ, ਫਿਰ ਉਹਨੂੰ ਵੀ ਚੱਕ ਵੱਢ ਲੈਂਦਾ ਹੈ। ਜਦੋਂ ਮਨੁੱਖ ਲੋਭੀ ਹੋ ਜਾਂਦਾ ਹੈ, ਸਕਿਆਂ ਨੂੰ ਵੀ ਨਹੀਂ ਬਖਸ਼ਦਾ, ਉਹਨਾਂ ਨੂੰ ਵੀ ਲੁੱਟਦਾ ਜੀ, ਉਹਨਾਂ ਦਾ ਵੀ ਹੱਕ ਖਾ ਲੈਂਦਾ ਹੈ। ਹੁਣ ਸਾਹਿਬ ਨੇ ਉਦਾਹਰਨ, ਮਾਫ ਕਰਿਓ ਮੈਨੂੰ, ਸਾਹਿਬ ਜੀ ਨੇ ਉਦਾਹਰਨ ਦੇ ਕੇ ਸਮਝਾਇਆ। ਜੋ ਕੁੱਕਰ ਹਰਕਾਇਆ, ਕੁੱਕਰ ਹਲਕਾ ਹੋ ਜਾਵੇ ਤਾਂ ਫਿਰ ਆਪਣੇ ਮਾਲਕ ਨੂੰ ਨਹੀਂ ਬਖਸ਼ਦਾ, ਨਹੀਂ ਸੋਚਦਾ ਵੀ ਮਾਲਕ ਨੇ ਮੈਨੂੰ ਇੰਨੇ ਸਾਲ ਰੋਟੀ ਦਿੱਤੀ ਹੈ, ਇੰਨੇ ਸਾਲ ਮੈਨੂੰ ਪਾਲਿਆ ਹੈ, ਇੰਨੇ ਸਾਲ ਮੇਰੀ ਦੇਖ ਰੇਖ ਕੀਤੀ ਹੈ। ਕੁੱਕਰ ਨਹੀਂ ਸਮਝਦਾ ਇਸ ਗੱਲ ਨੂੰ। ਜੋ ਕੁੱਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਫਿਰ ਦਸੇ ਪਾਸੇ ਭਟਕਦਾ ਰਹਿੰਦਾ ਹੈ। ਉਹ ਜਿਹੜਾ ਮਿਲ ਗਿਆ ਉਹਨੇ ਚੱਕ ਵੱਢ ਲੈਣਾ। ਲੋਭੀ ਜੰਤ ਨਾ ਜਾਣੇ, ਭੱਖ ਅਭੱਖ ਸਭ ਖਾਏ। ਲੋਭੀ ਨੂੰ ਵੀ ਨਹੀਂ ਪਤਾ ਜੀ। ਜਦੋਂ ਮਨੁੱਖ ਲੋਭੀ ਹੋ ਜਾਂਦਾ, ਸਾਹਿਬ ਕਹਿੰਦੇ ਮਾਫ ਕਰਿਓ, ਵੀ ਹਰਕਾ ਜਾਂਦਾ ਹੈ, ਫਿਰ ਉਹ ਭੱਖ ਅਭੱਖ, ਅਭੱਖ ਦਾ ਮਤਲਬ ਹੈ ਜਿਹੜਾ ਨਹੀਂ ਵੀ ਖਾਣਾ ਉਹ ਵੀ ਖਾ ਲੈਂਦਾ ਹੈ। ਸੁੱਕਰ ਦੀ ਨਿਆਈ।
ਫਿਰ ਉਹਦਾ ਵੀ ਹੱਕ ਖਾਂਦਾ ਹੈ। ਮੈਂ ਇੱਕ ਦੋ ਉਦਾਹਰਨਾਂ ਦੇ ਦੇਣਾ ਆਪ ਜੀ ਨੂੰ। ਸਿਰਫ ਇੱਕ ਰਾਤ ਰੁਕੇ ਛੋਟੇ ਸਾਹਿਬਜ਼ਾਦੇ ਤੇ ਮਾਂ ਗੁਜਰੀ ਗੰਗੂ ਬ੍ਰਾਹਮਣ ਦੇ ਘਰ, ਸਿਰਫ ਇੱਕ ਰਾਤ। ਇਸ ਗੱਲ ਨੂੰ ਨਹੀਂ ਵਿਚਾਰਿਆ ਉਹਨੇ, ਕਿਉਂਕਿ ਲੋਭ ਚ ਫਸ ਗਿਆ ਜੀ। ਉਹਨੇ ਇਸ ਗੱਲ ਨੂੰ ਨਹੀਂ ਵਿਚਾਰਿਆ ਕਿ ਮੈਂ 22 ਸਾਲ ਗੁਰੂ ਘਰ ਚ ਰਿਹਾ ਹਾਂ, 22 ਸਾਲ ਗੁਰੂ ਘਰ ਦਾ ਮੈਂ ਖਾਧਾ ਹੈ। ਸਿਰਫ ਇੱਕ ਦਿਨ ਰੁਕੇ, ਮੋਹਰਾਂ ਨੂੰ ਦੇਖ ਕੇ ਲੋਭੀ ਬਣ ਗਿਆ। ਤੇ ਜਦੋਂ ਲੋਭੀ ਬਣ ਗਿਆ, ਇਸ ਦੇ ਲੋਭ ਕਰਕੇ ਹੀ ਛੋਟੇ ਸਾਹਿਬਜ਼ਾਦੇ ਨੀਹਾਂ ਤੱਕ ਪਹੁੰਚੇ, ਕਿਉਂਕਿ ਲੋਭੀ ਬਣਿਆ ਸੀ। ਪ੍ਰਿਥੀ ਚੰਦ ਨੂੰ ਵੇਖ ਸਕਦੇ ਹਾਂ ਅਸੀਂ, ਜੇ ਉਹਨੇ ਸਪੇਰੇ ਨੂੰ ਭੇਜਿਆ, ਜੇ ਉਹਨੇ ਦਾਈ ਨੂੰ ਭੇਜਿਆ, ਜੇ ਉਹਨੇ ਖੜਾਵੇ ਨੂੰ ਭੇਜਿਆ ਛੇਵੇਂ ਪਿਤਾ ਪਾਤਸ਼ਾਹ ਜੀ ਨੂੰ ਮਾਰਨ ਵਾਸਤੇ, ਉਹਦੇ ਪਿੱਛੇ ਕਾਰਨ ਕੀ ਸੀ? ਲੋਭ ਦਾ ਸੀ। ਮਾਇਆ ਕਰਕੇ ਲੋਭੀ ਹੋਇਆ ਬੈਠਾ ਸੀ। ਹੁਣ ਲੋਭੀ ਇੰਨਾ ਹੋ ਗਿਆ, ਉਹਨੇ ਨਹੀਂ ਸਮਝਿਆ ਜਾਂ ਇਸ ਗੱਲ ਨੂੰ ਨਹੀਂ ਵਿਚਾਰਿਆ ਵੀ ਇਹ ਮੇਰਾ ਭਤੀਜਾ ਹੈ, ਮੇਰਾ ਕੋਈ ਰਿਸ਼ਤਾ ਵੀ ਇਹਦੇ ਨਾਲ, ਨਹੀਂ ਵਿਚਾਰਿਆ ਉਹਨੇ, ਕਿਉਂਕਿ ਲੋਭ ਦੇ ਵਿੱਚ ਗਰਸ ਗਿਆ, ਲੋਭ 'ਚ ਫਸ ਗਿਆ। ਮੈਂ ਬੇਨਤੀ ਕੀਤੀ ਵੀ ਲੋਭੀ ਜੰਤ ਨਾ ਜਾਣਈ, ਭਖ ਅਭਖ ਸਭ ਖਾਏ। ਉਹ ਨਹੀਂ ਜਾਣਦਾ ਇਸ ਗੱਲ ਨੂੰ ਵੀ ਮੇਰਾ ਇਹਦੇ ਨਾਲ ਕੀ ਰਿਸ਼ਤਾ ਹੈ। ਉਹ ਇਸ ਗੱਲ ਨੂੰ ਨਹੀਂ ਸਮਝਦਾ ਵੀ ਇਹਦੇ ਘਰ ਵੀ ਚੁੱਲ੍ਹਾ ਬਲਦਾ ਹੋਵੇਗਾ ਕਿ ਨਹੀਂ ਬਲਦਾ ਹੋਵੇਗਾ। ਉਹ ਇਸ ਗੱਲ ਨੂੰ ਨਹੀਂ ਸੋਚਦਾ ਵੀ ਇਹਦੇ ਕਿੱਥੇ ਭੁੱਖੇ ਬੱਚੇ ਭੁੱਖੇ ਨਾ ਬੈਠੇ ਹੋਣ, ਕਿੱਥੇ ਬੱਚਿਆਂ ਦੀ ਫੀਸ ਨਾ ਭਰਨੀ ਹੋਵੇ, ਕਿੱਥੇ ਲੋੜ ਨਾ ਹੋਵੇ ਇਹਨੂੰ, ਨਹੀਂ ਸੋਚਦਾ। ਇਸ ਲਈ ਸਾਹਿਬ ਨੇ ਕਿਹਾ ਨੇ ਵੀ ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ। ਲੋਭੀ ਦਾ ਵਿਸਾਹ, ਭਰੋਸਾ ਨਹੀਂ ਕਰਨਾ। ਜਿਵੇਂ ਜਿਉਂ ਕੁੱਕਰ ਹਰਕਾਇਆ, ਜਦੋਂ ਕੁੱਕਰ ਹਰਕਾ ਜਾਂਦਾ ਤੇ ਫਿਰ ਉਹਦਾ ਭਰੋਸਾ ਨਹੀਂ ਕਰ ਸਕਦੇ, ਉਹਨੂੰ ਅਸੀਂ ਨੇੜੇ ਨਹੀਂ ਬੁਲਾ ਸਕਦੇ ਕਦੇ ਵੀ। ਅਸੀਂ ਨਹੀਂ ਭਰੋਸਾ ਕਰ ਸਕਦੇ ਵੀ ਪੂੰਛ ਮਾਰ ਕੇ ਕੋਲ ਬੈਠ ਜਾਏਗਾ, ਉਹਨੇ ਵੱਢਣਾ ਹੀ ਚੱਕ ਹੈ। ਸਾਹਿਬ ਕਹਿੰਦੇ ਲੋਭੀ ਦਾ ਵਿਸਾਹ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਲੋਭ ਚ ਗਰਸ ਜਾਂਦਾ ਹੈ। ਪ੍ਰਿਥੀ ਚੰਦ ਨੇ ਨਹੀਂ ਸਮਝਿਆ, ਪਿਤਾ ਨਾਲ ਵੀ ਲੜਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਵੀ ਲੜਦਾ, ਕਿਉਂਕਿ ਲੋਭ ਵਿੱਚ ਗਰਸਿਆ ਹੋਇਆ। ਸਾਰੀ ਉਮਰ ਗੁਰੂ ਘਰ ਨਾਲ ਈਰਖਾ ਕਰਦਾ ਰਿਹਾ। ਜੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆ ਰਹੇ ਆ ਤੇ ਕੂੜਾ ਵੀ ਸੱਟਦਾ ਹੈ। ਉਹਦੇ ਪਿੱਛੇ ਕਾਰਨ ਕੀ ਹੈ? ਲੋਭ ਦਾ। ਲੋਭੀ ਬਣ ਗਿਆ।
ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਕਹਿੰਦੇ ਫਿਰ ਉਹ ਤਨ ਇਸ ਦੇ ਨਿਆਈ ਹੈ, ਇਸ ਤਰ੍ਹਾਂ ਹੈ ਜਿਨ੍ਹਾਂ ਕੋਲ ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹੇ ਮਨ। ਜਿਨ੍ਹਾਂ ਦੇ ਮਨ ਵਿੱਚ ਭਗਤੀ ਨਹੀਂ ਹੈ, ਜਿਨ੍ਹਾਂ ਕੋਲ ਨਾਮ ਨਹੀਂ ਹੈ। ਤੇ ਜਿਨ੍ਹਾਂ ਕੋਲ ਨਾਮ ਹੈ ਤੇ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਹੈ ਜੀ। ਕੱਲ ਆਪਾਂ ਬੇਨਤੀ ਕੀਤੀ ਵੀ ਉਹ ਜੈਕਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਣ, ਉਹਨਾਂ ਨੂੰ ਮੁਕਤ ਜਾਣੋ ਜੀ। ਆਪਾਂ ਪਿੱਛੇ ਵੀ ਆਰੰਭਤਾ ਤੋਂ ਸ਼ਲੋਕ ਪੜ੍ਹ ਕੇ ਆਏ ਹਾਂ, ਹਰਕ ਸੋਗ ਤੇ ਹਰਕ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਫਿਰ ਉਹ ਕਿਸੇ ਨਾਲ ਵੈਰ ਨਹੀਂ ਜੀ। ਜਿਨ੍ਹਾਂ ਦੇ ਅੰਦਰ ਵਸ ਜਾਂਦਾ ਹੈ ਪਰਮਾਤਮਾ ਦਾ ਨਾਮ, ਜਿਨ੍ਹਾਂ ਨੇ ਹਿਰਦੇ ਵਿੱਚ ਨਾਮ ਨੂੰ ਵਸਾ ਲਿਆ, ਫਿਰ ਸਾਹਿਬ ਕਹਿੰਦੇ ਹਰ ਇੱਕ ਸੋਗ ਤੋਂ ਨਿਆਰਾ ਹੋ ਜਾਂਦਾ ਹੈ। ਵੈਰੀ ਮੀਤ ਸਮਾਨ, ਕੋਈ ਈਰਖਾ ਨਹੀਂ। ਮੈਂ ਪੜ੍ਹ ਰਿਹਾ ਸੋ ਚਲੋ ਮੈਨੂੰ ਛੋਟੀ ਜੀ ਗੱਲ ਹੈ, ਬੜੀ ਪਿਆਰੀ ਲੱਗੀ। ਉਹ ਇੱਕ ਗਰੀਬ ਮਨੁੱਖ ਹੈ, ਦਿਹਾੜੀ ਲਈ ਤਿਆਰ ਹੋ ਰਿਹਾ ਜਾਣ ਲਈ। ਪਤਨੀ ਆਖਦੀ ਵੀ ਅੱਜ ਸ਼ਾਮ ਨੂੰ ਛੇਤੀ ਘਰ ਆ ਜਿਓ, ਅੱਜ ਤਿਉਹਾਰ ਹੈ, ਬੱਚਿਆਂ ਲਈ ਮਿਠਾਈ ਵੀ ਲੈ ਕੇ ਆਇਓ, ਕੁਝ ਖਾਣ ਲਈ ਲੈ ਕੇ ਆਇਓ, ਜਲਦੀ ਆ ਜਿਓ। ਹੁਣ ਗਰੀਬੀ ਬੜਾ ਵੱਡਾ ਦੁੱਖ ਹੈ ਜੀ, ਗਰੀਬੀ ਵੀ ਹੁਣ ਮਨ ਵਿੱਚ ਬੜਾ ਦੁੱਖ ਹੈ, ਪਰ ਬਿਆਨ ਨਹੀਂ ਕਰ ਸਕਦਾ ਉਹ। ਕਹਿੰਦੇ ਠੀਕ ਹੈ। ਦਿਹਾੜੀ ਤੇ ਗਿਆ, ਚਲੋ ਦਿਹਾੜੀ ਚੰਗੀ ਲੱਗੀ, ਪੈਸੇ ਬਣੇ, ਜਿੰਨੇ ਕੋ ਪੈਸੇ ਬਣੇ ਜੇਬ 'ਚ ਪਾ ਲਏ ਤੇ ਸੋਚਦਾ ਜਾ ਰਿਹਾ ਵੀ ਬੱਚਿਆਂ ਲਈ ਮਿਠਾਈ ਲੈ ਕੇ ਜਾਵਾਂਗਾ, ਬੱਚਿਆਂ ਲਈ ਆਹ ਕੁਝ ਲੈ ਕੇ ਜਾਵਾਂਗਾ, ਅੱਜ ਤਿਉਹਾਰ ਹੈ। ਸੋਚਦਾ ਜਾ ਰਿਹਾ, ਸਾਹਮਣੇ ਤੋਂ ਇੱਕ ਮਾਂ ਆ ਰਹੀ ਹੈ, ਨਾਲ ਉਹਨੇ ਆਪਣਾ ਬੱਚਾ ਤੁਰਦਾ ਆ ਰਿਹਾ, ਹੱਥ ਫੜਿਆ ਮਾਂ ਦਾ। ਇੰਨੇ ਨੂੰ ਪਿੱਛੇ ਇੱਕ ਕਾਰ ਆਈ, ਉਹਨੇ ਬੱਚੇ ਨੂੰ ਟੱਕਰ ਮਾਰੀ ਤੇ ਬੱਚਾ ਥੋੜਾ ਜਿਹਾ ਅੱਗੇ ਜਾ ਡਿੱਗਿਆ, ਕਾਰ ਵਾਲਾ ਦੌੜ ਗਿਆ। ਇਹਨੇ ਦੇਖਿਆ ਤੇ ਭੱਜ ਕੇ ਕੋਲ ਗਿਆ, ਮਾਂ ਰੌਲਾ ਪਾ ਰਹੀ ਹੈ ਵੀ ਮੇਰੇ ਬੱਚੇ ਨੂੰ ਬਚਾਓ, ਮੇਰੇ ਬੱਚੇ ਨੂੰ ਬਚਾਓ। ਇਹ ਕੋਲ ਗਿਆ, ਕੋਲ ਜਾ ਕੇ ਬੱਚੇ ਨੂੰ ਦੇਖਿਆ, ਚੁੱਕਿਆ ਦੌੜ ਹਸਪੀਟਲ ਲੈ ਗਿਆ। ਜ਼ਮੀਰ ਨਹੀਂ ਮੰਨਿਆ, ਨਹੀਂ ਵੀ ਮੈਂ ਛੇਤੀ ਘਰ ਜਾਵਾਂ।
ਹਸਪੀਟਲ ਲੈ ਗਿਆ, ਉੱਥੇ ਜਾ ਕੇ ਡਾਕਟਰ ਨੇ ਦੇਖੇ, ਇੱਕ ਵੱਡੀ ਸਾਰੀ ਲਿਸਟ ਦੇ ਦਿੱਤੀ ਵੀ ਜਾਓ ਦਵਾਈਆਂ ਲੈ ਕੇ ਆਓ। ਹੁਣ ਉਹਨੂੰ ਪੁੱਛਦਾ ਮਾਂ ਨੂੰ ਵੀ ਤੁਹਾਡੇ ਕੋਲ ਪੈਸੇ ਹੈ? ਕਹਿੰਦੇ ਮੇਰੇ ਕੋਲ ਤਾਂ ਕੁਝ ਵੀ ਨਹੀਂ। ਹੁਣ ਜੋ ਵੀ ਕੋਲ ਪੈਸੇ ਆ, ਉਹਨਾਂ ਪੈਸਿਆਂ ਨੂੰ ਦੇਖਦਾ, ਆਪਣੇ ਘਰ ਬਾਰੇ ਵੀ ਸੋਚਦਾ, ਬੱਚਿਆਂ ਬਾਰੇ ਵੀ ਸੋਚਦਾ ਤੇ ਸਾਹਮਣੇ ਪਏ ਹੋਏ ਇੱਕ ਮਾਂ ਦੇ ਬੱਚੇ ਬਾਰੇ ਵੀ ਸੋਚਦਾ ਹੈ। ਮਨ ਨਾਲ ਲੜਦਾ ਹੈ ਵੀ ਹੁਣ ਕਰਾਂ ਕੀ ਮੈਂ, ਕੀ ਕਰਾਂ ਮੈਂ? ਵਾਰ-ਵਾਰ ਸੋਚਦਾ, ਆਖਿਰਕਾਰ ਸੋਚਦਿਆਂ ਹੋਇਆਂ ਆਖਦਾ ਵੀ ਤਿਉਹਾਰ ਤਾਂ ਫਿਰ ਵੀ ਆ ਜਾਏਗਾ, ਮਾਂ ਦਾ ਪੁੱਤਰ ਥੋੜਾ ਆਏਗਾ ਦੁਬਾਰਾ, ਤਿਉਹਾਰ ਤਾਂ ਫਿਰ ਵੀ ਆ ਜਾਣਾ। ਗਿਆ, ਦਵਾਈ ਲੈ ਕੇ ਆਇਆ, ਪੈਸੇ ਸਾਰੇ ਲਾ ਕੇ ਡਾਕਟਰ ਨੂੰ ਫੜਾਇਆ, ਬੱਚੇ ਦੀ ਹਾਲਤ ਚੰਗੀ ਹੋਈ, ਘਰ ਵਾਪਸ ਆਇਆ, ਲੇਟ ਹੋ ਗਿਆ। ਪਤਨੀ ਆਖਦੀ ਵੀ ਤੁਹਾਨੂੰ ਕਿਹਾ ਸੀ ਤੁਸੀਂ ਜਲਦੀ ਆਇਓ, ਅੱਜ ਤਿਉਹਾਰ ਹੈ, ਬੱਚੇ ਉਡੀਕ ਰਹੇ ਨੇ, ਤੁਸੀਂ ਕੁਝ ਲੈ ਕੇ ਨਹੀਂ ਆਏ ਬੱਚੇ ਵਾਸਤੇ, ਕੁਝ ਮਿੱਠਾ ਖਾਣ ਨੂੰ? ਕਹਿੰਦੇ ਲੈ ਕੇ ਤਾਂ ਮੈਂ ਕੁਝ ਵੀ ਨਹੀਂ ਆਇਆ ਅੱਜ, ਇੱਕ ਉਪਕਾਰ ਕਰ ਆਇਆ। ਮਿਠਾਈ ਤਾਂ ਅਗਲੇ ਸਾਲ ਵੀ ਆ ਜਾਏਗੀ, ਮਿਠਾਈ ਤਾਂ ਫਿਰ ਵੀ ਆ ਜਾਏਗੀ, ਮਾਂ ਦਾ ਪੁੱਤ ਨਹੀਂ ਆ ਸਕਦਾ ਸੀ। ਪਿਓ ਨੇ ਦੱਸਿਆ ਵੀ ਇਸ ਤਰ੍ਹਾਂ ਘਟਨਾ ਵਾਪਰੀ, ਸਾਰੇ ਪੈਸੇ ਉੱਥੇ ਲੱਗ ਗਏ। ਬੱਚਿਆਂ ਨੇ ਪਿਓ ਨੂੰ ਗਲਵੱਕੜੀ ਨਾਲ ਲਾ ਲਿਆ ਵੀ ਪਿਤਾ ਜੀ, ਜਿਹੜਾ ਤੁਸੀਂ ਉਪਕਾਰ ਕੀਤਾ ਉਹ ਤਾਂ ਮਿਠਾਈ ਨਾਲੋਂ ਵੀ ਮਿੱਠਾ ਹੈ, ਜਿਹੜਾ ਤੁਸੀਂ ਭਲਾ ਕਰਕੇ ਆਏ ਹੋ ਉਹ ਤਾਂ ਮਿਠਾਈ ਨਾਲੋਂ ਵੀ ਕਈ ਗੁਣਾ ਮਿੱਠਾ ਹੈ, ਜਿਹੜੀ ਸਿੱਖਿਆ ਤੁਹਾਡੇ ਤੋਂ ਸਾਨੂੰ ਸਿੱਖਣ ਨੂੰ ਮਿਲੀ ਹੈ ਇਹ ਤਾਂ ਮਿਠਾਈ ਨਾਲੋਂ ਵੀ ਚੰਗੀ ਹੈ, ਬਹੁਤ ਮਿੱਠੀ ਹੈ। ਮੈਂ ਬੇਨਤੀ ਕਰ ਰਿਹਾ ਵੀ ਜਿਨ੍ਹਾਂ ਦੇ ਅੰਦਰ ਪਰਮਾਤਮਾ ਵਸ ਜਾਂਦਾ, ਮੁਕਤ ਹੋ ਜਾਂਦੇ, ਫਿਰ ਕੋਈ ਈਰਖਾ ਨਹੀਂ ਜੀ, ਫਿਰ ਲੁੱਟਣ ਦੀ ਭਾਵਨਾ ਥੋੜੀ ਰੱਖਦੇ ਨੇ। ਜਿਨ੍ਹਾਂ ਦੇ ਅੰਦਰ ਪਰਮਾਤਮਾ ਵਸ ਜਾਂਦਾ ਹੈ, ਜੇ ਉਹਨਾਂ ਕੋਲ ਇੱਕ ਫੁਲਕਾ ਪਿਆ ਉਹ ਫਿਰ ਵੀ ਵੰਡ ਕੇ ਖਾ ਲੈਣਗੇ, ਫਿਰ ਵੀ ਵਰਤਾ ਦੇਣਗੇ ਉਹ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਕੋਲ ਨਾਮ ਨਹੀਂ, ਜਿਨ੍ਹਾਂ ਕੋਲ ਬੰਦਗੀ ਨਹੀਂ, ਫਿਰ ਸਾਹਿਬ ਕਹਿੰਦੇ ਲੋਭੀ ਬਣ ਜਾਂਦੇ, ਉਹ ਵਿਕਾਰੀ ਬਣ ਜਾਂਦੇ, ਭਲਾ ਨਹੀਂ ਹੁੰਦਾ ਉਹਨਾਂ ਦੇ ਮਨ 'ਚ। ਉਹ ਫਿਰ ਨਹੀਂ ਸੋਚਦੇ ਵੀ ਇਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਲੰਘਦਾ, ਉਹ ਕਿਵੇਂ ਹੋਣਗੇ। ਇਸ ਲਈ ਸਾਹਿਬ ਨੇ ਕਿਹਾ ਵੀ ਜੈਸੇ ਸੁਕਰ ਸਵਾਨ, ਜਿਵੇਂ ਸੁਕਰ ਤੇ ਸਵਾਨ ਹੈ। ਪੰਚਮ ਪਿਤਾ ਦਾ ਬੜਾ ਪਿਆਰਾ ਬਚਨ ਹੈ ਇੱਕ, ਗੁਰ ਮੰਤਰ ਹੀਨ ਸੈ ਜੋ ਪ੍ਰਾਣੀ, ਗੁਰੂ ਦੇ ਸ਼ਬਦ ਤੋਂ ਜਿਹੜਾ ਪ੍ਰਾਣੀ ਰਹਿਤ ਹੈ, ਭਾਵ ਕਿ ਜਿਨ੍ਹਾਂ ਕੋਲ ਗੁਰੂ ਦਾ ਸ਼ਬਦ ਨਹੀਂ, ਜਿਨ੍ਹਾਂ ਕੋਲ ਗੁਰੂ ਦਾ ਮੰਤਰ ਨਹੀਂ, ਜਿਨ੍ਹਾਂ ਕੋਲ ਨਾਮ ਨਹੀਂ, ਤ੍ਰਿਗੰਤ ਜਨਮ ਭ੍ਰਸ਼ਟਣਾ, ਉਹਨਾਂ ਦਾ ਜੀਵਨ ਜਿਹੜਾ ਏ ਸਾਹਿਬ ਜੀ ਕਹਿੰਦੇ ਉਹ ਧ੍ਰਿਗ ਹੈ। ਕੂਕਰਾ, ਸੂਕਰਾ, ਗਰੰਦਬਾ, ਕਾਕਾ, ਸਰਪਣਾ, ਤੁਲ ਖਲਾ, ਇਹਨਾਂ ਦੇ ਨਿਆਈ ਹੈ। ਕੂਕਰਾ ਸੁਆਣ ਦੇ ਨਿਆਈ, ਸੂਕਰਾ, ਸੂਕਰਾ ਆਪਾਂ ਬਚਨ ਸਾਂਝਾ ਕੀਤਾ ਹੈ, ਸੂਰ ਦੇ ਨਿਆਈ, ਗਰੰਦਬਾ ਗਧੇ ਦੇ ਨਿਆਈ, ਕਾਕਾ ਕਾਂ ਦੇ ਨਿਆਈ, ਸਰਪਣਾ ਸੱਪ ਦੇ ਨਿਆਈ, ਤੁਲ ਖਲਾ ਸਾਹਿਬ ਕਹਿੰਦੇ ਇਹਨਾਂ ਦੇ ਬਰਾਬਰ ਹੈ ਉਹਨਾਂ ਦਾ ਜੀਵਨ, ਜਿਹੜੇ ਗੁਰ ਮੰਤਰ ਹੀਣ ਸੈ ਜੋ ਪ੍ਰਾਣੀ, ਜਿਹੜੇ ਪ੍ਰਾਣੀ ਨਾਮ ਤੋਂ ਰਹਿਤ ਨੇ, ਜਿਹੜੇ ਪ੍ਰਾਣੀ ਗੁਰੂ ਦੇ ਸ਼ਬਦ ਤੋਂ ਰਹਿਤ ਨੇ, ਤੁਲ ਖਲਾ ਸਾਹਿਬ ਕਹਿੰਦੇ ਤੁਲ ਦਾ ਭਾਵ ਹੈ ਬਰਾਬਰ, ਕਹਿੰਦੇ ਫਿਰ ਇਸ ਦੇ ਬਰਾਬਰ, ਇਸ ਦੇ ਨਿਆਈ ਉਹਨਾਂ ਦਾ ਜੀਵਨ ਹੈ, ਜਿਨ੍ਹਾਂ ਕੋਲ ਸਿਮਰਨ ਨਹੀਂ ਹੈ, ਜਿਨ੍ਹਾਂ ਕੋਲ ਬੰਦਗੀ ਨਹੀਂ ਹੈ। ਬਿਨ ਸਿਮਰਨ ਜੈਸੇ ਸਰਪ ਅਰਜਾਰੀ, ਤਿਉ ਸਾਕਤ ਜੀਵੈ ਨਾਮ ਵਿਸਾਰੀ। ਸਾਹਿਬ ਜੀ ਕਹਿੰਦੇ ਨਾਮ ਨਹੀਂ ਹੈ ਨਾ, ਤੇ ਉਹਨਾਂ ਦੀ ਜੂਨ ਜਿਹੜੀ ਹੈ, ਉਹਨਾਂ ਦਾ ਜੀਵਨ ਸਰਪ ਦੇ ਨਿਆਈ। ਸਰਪ ਜਿਹੜਾ ਹੈ, ਸੱਪ ਜਿਹੜਾ, ਉਹ ਬੜਾ ਲੰਬਾ ਸਮਾਂ ਕੱਢਦਾ ਹੈ ਜੀ ਜੀਵਨ ਦਾ, 90, 100, 100 ਤੋਂ ਵੀ ਉੱਤੇ ਲੰਘ ਜਾਂਦਾ ਹੈ, ਪਰ ਸਾਰਾ ਜੀਵਨ ਜਿਹੜਾ ਹੈ ਉਹ ਜ਼ਹਿਰ ਵਿੱਚ ਤੜਫਦਾ ਹੋਇਆ ਕੱਟਦਾ ਹੈ। ਉਹਦਾ ਜ਼ਹਿਰ ਹੀ ਉਹਨੂੰ ਬੜਾ ਪਰੇਸ਼ਾਨ ਕਰਦਾ। ਇਸ ਲਈ ਜ਼ਿਆਦਾਤਰ ਸੱਪ ਜਿਹੜੇ ਉਹ ਚੰਦਨ ਨਾਲ ਲਿਪਟੇ ਹੁੰਦੇ ਜੀ, ਠੰਡਕ ਲੈਂਦੇ ਜੀ। ਜਦੋਂ ਬਾਰਿਸ਼ਾਂ ਪੈਂਦੀ ਉਦੋਂ ਸੱਪ ਬਾਹਰ ਕਿਉਂ ਆਉਂਦੇ ਆ ਜੀ? ਭੜਾਸ 'ਚ ਨਹੀਂ ਰਹਿ ਸਕਦੇ। ਇੱਕ ਤਾਂ ਉਹ ਜ਼ਹਿਰ ਹੁੰਦਾ, ਉਹਦੀ ਗਰਮੀ ਨਹੀਂ ਸਹਿਣ ਕਰ ਪਾਉਂਦੇ, ਫਿਰ ਕੁਦਰਤ ਦੀ ਗਰਮੀ, ਉਹ ਠੰਡੀਆਂ ਜਗ੍ਹਾ ਭਾਲਦੇ ਨੇ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਸਾਕਤ ਮਨੁੱਖ ਵੀ ਇਸੇ ਤਰ੍ਹਾਂ ਜੀਵਨ ਬਸਰ ਕਰਦਾ, ਜਿੰਨਾ ਵੀ ਲੰਬਾ ਜੀਵਨ ਬਸਰ ਕਰੇਗਾ ਉਹ ਵਿਕਾਰਾਂ ਦੇ ਜ਼ਹਿਰ 'ਚ।
ਮੋਹ ਮਾਇਆ ਦੇ ਜ਼ਹਿਰ 'ਚ ਜੀਵਨ ਨੂੰ ਬਤੀਤ ਕਰਦਾ ਹੈ। ਇਸ ਲਈ ਗੁਰੂ ਸਾਹਿਬ ਜੀ ਕਹਿੰਦੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ। ਜਿਸ ਮਨੁੱਖ ਦੇ, ਜਿਸ ਪ੍ਰਾਣੀ ਦੇ ਮਨ 'ਚ ਨਾਮ ਨਹੀਂ, ਸਿਮਰਨ ਨਹੀਂ ਹੈ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹਿ ਤਨ। ਸਾਹਿਬ ਜੀ ਕਹਿੰਦੇ ਫਿਰ ਉਹਨਾਂ ਦਾ ਜੀਵਨ, ਉਹਨਾਂ ਦਾ ਤਨ ਜਿਹੜਾ ਹੈ, ਫਿਰ ਸੂਕਰ ਤੇ ਸੁਆਨ ਦੇ ਤਰ੍ਹਾਂ ਸਮਝੋ ਜਿਨ੍ਹਾਂ ਕੋਲ ਨਾਮ ਨਹੀਂ ਹੈ, ਬੰਦਗੀ ਵੀ ਹੈ। ਸੂਕਰ ਦੀ ਤਾਰੀਫ ਵੀ ਕੀਤੀ ਹੈ ਜੀ, ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਉ। ਕਬੀਰ ਜੀ ਮਹਾਰਾਜ ਜੀ ਕਹਿੰਦੇ ਸਾਕਤ ਨਾਲੋਂ ਤਾਂ ਸੂਕਰ ਚੰਗਾ ਹੈ, ਜਿਹੜਾ ਪਿੰਡ ਦੀ ਗੰਦਗੀ ਖਾ ਕੇ ਸਾਫ਼ ਸਫਾਈ ਤਾਂ ਰੱਖ ਲੈਂਦਾ ਹੈ। ਸਾਕਤ ਤਾਂ ਹਮੇਸ਼ਾ ਵਿਕਾਰਾਂ ਦੀ ਗੰਦਗੀ ਵਿੱਚ ਜਿੰਦਾ ਹੈ, ਮੋਹ ਮਾਇਆ ਦੀ ਗੰਦਗੀ 'ਚ ਜਿੰਦਾ ਹੈ, ਕਾਮ ਦੀ, ਕ੍ਰੋਧ ਦੀ, ਲੋਭ ਦੀ, ਹੰਕਾਰ ਦੀ, ਮੋਹ ਮਾਇਆ ਦੀ। ਇਸ ਲਈ ਗੁਰੂ ਸਾਹਿਬ ਜੀ ਨੇ ਮਨੁੱਖ ਦੀ ਤਸਵੀਰ ਬਿਆਨ ਕੀਤੀ। ਕੱਲ੍ਹ ਆਪਾਂ ਬੇਨਤੀ ਕੀਤੀ, ਉਹ ਤਸਵੀਰ ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਜਾਂਦਾ ਹੈ, ਉਹ ਫਿਰ ਤਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਫਿਰ ਉਹ ਇੱਕ ਆਹ ਤਸਵੀਰ ਹੈ ਵੀ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਇੱਕ ਆਹ ਤਸਵੀਰ ਹੈ, ਸਾਹਿਬ ਜੀ ਕਹਿੰਦੇ ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੁਕਰ ਸੁਆਨ ਨਾਨਕ ਮਾਨੋ ਤਾਹਿ ਤਨ। ਜਿਨ੍ਹਾਂ ਕੋਲ ਨਾਮ ਨਹੀਂ, ਇੱਕ ਇਹ ਤਸਵੀਰ ਹੈ, ਜਿਨ੍ਹਾਂ ਕੋਲ ਨਾਮ ਨਹੀਂ, ਬੰਦਗੀ ਨਹੀਂ, ਫਿਰ ਉਹ ਭਟਕਦਿਆਂ ਹੋਇਆਂ ਵਿਕਾਰਾਂ ਦੇ ਵਿੱਚ, ਮੋਹ ਮਾਇਆ ਦੇ ਵਿੱਚ ਜੀਵਨ ਨੂੰ ਬਸਰ ਤੇ ਬਤੀਤ ਕਰ ਜਾਂਦੇ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਆਓ 1-2 ਮਿੰਟ ਦੇ ਲਈ ਆਪਾਂ ਨਾਮ ਤੇ ਸਿਮਰਨ ਨਾਲ ਜੁੜਨਾ ਕਰੀਏ ਜੀ, ਫਿਰ ਆਪਾਂ ਸਮਾਪਤ।